ਕਿ ਸਰਕਾਰ ਤੇ ਜਿਹੜੇ ਆਈਐਸ ਅਫਸਰ ਹੈ ਜਾਂ ਪੀਐਸ ਅਧਿਕਾਰੀ ਹੈ ਪੰਜਾਬ ਦੇ ਚਾਹੇ ਉਹ ਚੰਡੀਗੜ੍ਹ ਨਾਲ ਸੰਬੰਧਿਤ ਹੈ ਕੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਬੰਦੀਆਂ ਕਿ ਜਦੋਂ ਲੋਕਾਂ ਨਾਲ ਕਰੋੜਾਂ ਰੁਪਏ ਦਾ ਸਕੈਂਡਲ ਜਾਂ ਫਰਾਡ ਹੋ ਜਾਂਦਾ ਉਸ ਤੋਂ ਬਾਅਦ ਜੋ ਲੋਕ ਆਪਣੇ ਨਾਲ ਹੋਏ ਧੋਖਾ ਧੜੀ ਦੀ ਕੰਪਲੇਟ ਲੈ ਕੇ ਇਹਨਾਂ ਅਧਿਕਾਰੀਆਂ ਕੋਲੇ ਪਹੁੰਚਦੇ ਆ ਤਾਂ ਉਹ ਕੰਪਲੇਟ ਨੂੰ ਪਹਿਲਾਂ ਆਪਦੀ ਸੈਟਲਮੈਂਟ ਦੇ ਹਿਸਾਬ ਨਾਲ ਕੰਮ ਕਰਦੇ ਆ ਲੋਕਾਂ ਦਾ ਸ਼ੋਸ਼ਣ ਤਾਂ ਪਹਿਲਾਂ ਹੀ ਹੋਇਆ ਹੁੰਦਾ ਔਰ ਫਿਰ ਉਹ ਅਧਿਕਾਰੀ ਆਪਣੀ ਮਨਮਰਜ਼ੀ ਨਾਲ ਆਪਣਾ ਕੰਮ ਕਰਦੇ ਆ ਜੀਦਾ ਕਰਕੇ ਲੋਕਾਂ ਨੂੰ ਇਨਸਾਫ ਨਹੀਂ ਪੰਜਾਬ ਦੇ ਲੋਕਾਂ ਨੂੰ ਠੱਗਿਆਂ ਦੇ ਨਾਲ ਨਾਲ ਗੁਲਾਮੀ ਦਾ ਅਹਿਸਾਸ ਵੀ ਕਰਨਾ ਪੈਂਦਾ ਮਹਿਸੂਸ ਹੁੰਦਾ ਹੈ ਕਿ ਗੁਲਾਮ ਐਸੀ ਕੀ ਸਰਕਾਰ ਇਹਦੇ ਤੇ ਧਿਆਨ ਕਰੂਗੀ ਜ਼ਿਆਦਾਤਰ ਜਿਵੇਂ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਇਹ ਸੰਸਥਾਾਂ ਮੈਂ ਪ੍ਰਧਾਨ ਜੀ ਦੱਸਣਗੇ ਉਹ ਜਿਹੜੀਆਂ ਜਾਲੀ ਫੇਕ ਡਾਕੂ ਦਾ ਡਾਕੂਮੈਂਟਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ 80% ਜਿਹੜੀਆਂ ਸਸਤਾਵਾਂ ਇਮੀਗ੍ਰੇਸ਼ਨ ਚਲਾ ਰਹੀਆਂ ਉਹ ਜਾਲੀ ਫੇਕ ਦਸਤਾਵੇਜ਼ਾਂ ਦੇ ਉੱਤੇ ਰਜਿਸਟਰਡ ਹੋਈਆਂ ਔਰ ਕਰੋੜਾਂ ਰੁਪਏ ਦਾ ਹਰ ਸਾਲ ਉਹ ਲੈਣ-ਦੇਣ ਕਰਦੇ ਆ ਨਾ ਉਹ ਟੈਕਸ ਦੀ ਚੋਰੀ ਭਰਦੇ ਨਾ ਸਰਕਾਰ ਨੂੰ ਉਹਨਾਂ ਦਾ ਕੋਈ ਪੈਸਾ ਆਉਂਦਾ ਔਰ ਨਾ ਹੀ ਜਿਹੜਾ ਲੋਕਾਂ ਦਾ ਫਿਊਚਰ ਹੈਗਾ ਬਾਹਰ ਜਾਣ ਵਾਸਤੇ ਜੋ ਸੰਘਰਸ਼ ਕਰਦੇ ਬੱਚੇ ਔਰ ਪੈਸਾ ਭਰਦੇ ਆ ਉਹ ਪੈਸੇ ਦੀ ਕੋਈ ਸਿਕਿਉਰਿਟੀ ਨਹੀਂ ਹੁੰਦੀ ਮੈਂ ਜਿਹੜੇ ਅਧਿਕਾਰੀ ਹੈ ਤਾਂ ਉਹ ਡੀਸੀ ਹੈ ਕਿਉਂਕਿ ਡੀਸੀ ਉਹਨਾਂ ਨੂੰ ਪਰਮਿਸ਼ਨ ਦਿੰਦਾ ਰਜਿਸਟ੍ਰੇਸ਼ਨ ਦਿੰਦਾ ਡੀਸੀ ਨਾਲ ਸੰਬੰਧਿਤ ਅਧਿਕਾਰੀ ਦਿੰਦੇ ਆ ਅਸੀਂ ਪੂਰੇ ਪੰਜਾਬ ਦੇ ਅਧਿਕਾਰੀਆਂ ਨੂੰ ਇੱਕ ਰਿਕਵੈਸਟ ਕਰਾਂਗੇ ਅੱਜ ਮੀਡੀਆ ਦੇ ਥਰੂ ਕਿ ਇਹਨਾਂ ਦੀਆਂ ਜਿਹੜੀਆਂ ਰਜਿਸਟ੍ਰੇਸ਼ਨਾਂ ਹੋਈਆਂ ਉਹਨਾਂ ਦੀ ਕੋਈ ਐਸਤਕਾਂ ਦੀ ਵਿਉਂਤਬੰਦੀ ਬਣਾ ਕੇ ਉਹਨਾਂ ਦੀ ਸਕਿਉਰਟੀ ਹੈ ਜਿਹੜੀ ਕਰੋੜਾਂ ਰੁਪਏ ਦੇ ਵਿੱਚ ਹੋਣੀ ਚਾਹੀਦੀ ਹੈ ਕਿਉਂਕਿ ਦਫ਼ਤਰ ਕਿਸੇ ਮਰੇ ਹੋਏ ਬੰਦੇ ਦੇ ਨਾਂ ਤੇ ਜ਼ਿਆਦਾਤਰ ਉਹਨਾਂ ਨੇ ਸਸਤਾਵਾ ਖੋਲ ਰੱਖੀਆਂ ਉਸ ਤੋਂ ਬਾਅਦ ਉਹ ਆਪਦੀ ਸੰਸਥਾ ਬੰਦ ਕਰ ਦਿੰਦੇ ਆ ਔਰ ਕਿਤੇ ਹੋਰ ਜਾ ਕੇ ਦਫ਼ਤਰ ਖੋਲ ਲੈਂਦੇ ਆ ਤੇ ਲੇਕਿਨ ਲੋਕਾਂ ਦਾ ਜਿਹੜਾ ਅਸੋਚਨ ਹੁੰਦਾ ਹੈ ਕਿ ਉਹ ਰਾਜੇ ਆਈਐਸ ਅਧਿਕਾਰੀ ਹੈ ਜਿਹੜੇ ਖੁਦ ਕਰਵਾਉਂਦੇ ਜਿਹੜੇ ਰਜਿਸਟ੍ਰੇਸ਼ਨ ਕਰਾਉਂਦੇ ਆ ਕਿ ਪੀਐਸ ਅਧਕਾਰੀਆਂ ਦੀ ਜਵਾਬਦੇਹੀ ਨਹੀਂ ਬੰਦੀ ਇੱਕ ਹਰਨ ਮਾਰਦਾ ਬੰਦਾ ਮੋਟਰਸਾਈਕਲ ਤੇ ਚਲਾ ਜਾਂਦਾ ਉਹਦਾ ਚਲਾਨ ਹੋ ਜਾਂਦਾ ਹੈ ਸਾਊਂਡ ਨਾਲ ਤੇ ਕੀ ਇਹ ਜਿਹੜੇ ਕਰੋੜਾਂ ਰੁਪਈਆ ਦੇ ਘਟਾਲੇ ਹੁੰਦੇ ਆ ਇਹ ਤੁਹਾਨੂੰ ਬੈਕ ਦਰਵਾਜ਼ੇ ਤੋਂ ਆ ਕੇ ਮਿਲਣੋਂ ਦੇ ਜ਼ਿਆਦਾ ਅਧਕਾਰੀਆਂ ਨੂੰ ਕਿਉਂ ਅਧਿਕਾਰੀ ਇਹਨਾਂ ਤੇ ਕਾਰਵਾਈ ਨਹੀਂ ਕਰਦੇ ਸਰਕਾਰ ਵੀ ਇਹਦੇ 'ਚ ਜਵਾਬਦੇਹੀ ਹੈ ਬਹੁਤ ਗੱਲਾਂ ਭ੍ਰਿਸ਼ਟਾਚਾਰ ਦੇ ਖਿਲਾਫ ਸਰਕਾਰ ਕਰਦੀ ਹੈ ਸਭ ਤੋਂ ਵੱਡਾ ਸਕੈਂਡਲ ਐਸਟਾ ਪੂਰੇ ਭਾਰਤ ਚ ਕਹਿ ਸਕਦੇ ਆ ਲੇਕਿਨ ਪੰਜਾਬ ਦੇ ਵਿੱਚ ਕਰੋੜਾਂ ਅਰਬ ਰੁਪਇਆ ਲੋਕਾਂ ਦਾ ਇਮੀਗ੍ਰੇਸ਼ਨ ਦੇ ਨਾਂ ਤੇ ਜੋੜ ਸੰਸਥਾਵਾਂ ਠੱਗੀਆਂ ਮਾਰ ਰਹੀਆਂ ਐ ਇਹ ਐਸ ਸੈਂਟਰਾਂ ਦੇ ਖੋਲ ਕੇ ਇਹਨਾਂ ਦੀ ਰਜਿਸਟ੍ਰੇਸ਼ਨ ਤੇ ਇਹਨਾਂ ਦੀ ਜਿਹੜੀ ਪੂਰੀ ਇਨਵੈਸਟਿਗੇਸ਼ਨ ਹੋਣੀ ਚਾਹੀਦੀ ਔਰ ਡੀਸੀ ਡੀਸੀ ਜੋ ਐਡਮਿਨਿਸਟ੍ਰੇਸ਼ਨ ਜਾਂ ਉਹਦੇ ਨਾਲ ਸੰਬੰਧਿਤ ਅਥਾਰਟੀ ਦੇ ਅਧਿਕਾਰੀ ਆ ਉਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਐ ਜੇ ਇਹਨਾਂ ਨੂੰ ਝਾਲੀ ਦਸਤਾਵੇਜ਼ਾਂ ਦੇ ਉੱਤੇ ਜਾਂ ਫੇਕ ਇਹਨਾਂ ਨੂੰ ਰਜਿਸਟਰ ਜੇ ਦਿੱਤੀ ਹੋਈ ਹੈ ਤਾਂ ਉਹਨਾਂ ਦੇ ਨਾਲ-ਨਾਲ ਉਹਨਾਂ ਅਧਿਕਾਰੀਆਂ ਤੇ ਵੀ ਸਰਕਾਰ ਕੰਮ ਕਰੇ ਔਰ ਸਰਕਾਰ ਉਹਨਾਂ ਤੇ ਕਾਰਵਾਈ ਕਰੇ ਇਸ ਕਰਕੇ ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਰਹੇ ਨਹੀਂ ਤਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਵੀ ਇਹਦੀ ਜਵਾਬਦੇਹੀ ਹੋਊਗੀ ਔਰ ਸੋਚਣਾ ਜਿਹੜਾ ਲੋਕਾਂ ਦਾ ਉਹਨੂੰ ਰੋਕਣਾ ਸਰਕਾਰ ਦੀ ਜਵਾਬਦੇਹੀ ਹੈ ਅਸੀਂ ਰਿਕਵੈਸਟ ਕਰਦੇ ਹਾਂ ਸਰਕਾਰ ਨੂੰ ਕਿ ਇਹਨੂੰ ਰੋਕੋ ਜੋ ਲੋਕਾਂ ਦਾ ਸੋਚਣਾ ਹੋ ਰਿਹਾ ਔਰ ਜਿਹੜਾ ਪਿਛਲੀ ਕਾਨਫਰੰਸ ਹੋਈ ਤੇ ਉਹ ਹੁਣ ਤੱਕ ਕਿਵੇਂ ਇਹਨਾਂ ਸੰਸਥਾਵਾਂ ਤੋਂ ਲੈਗਾ ਜਿਹੜੀ ਕਮੇਟੀ ਬਣਾਈ ਇਮੀਗ੍ਰੇਸ਼ਨ ਫਰਾਡ ਕਮੇਟੀ ਉਹਨੇ ਕਾਫੀ ਲੰਬਾ ਸੰਘਰਸ਼ ਕੀਤਾ ਔਰ ਕਰੋੜਾਂ ਰੁਪਏ ਵੀ ਫੜਾਏ ਜੀਰਕਪੁਰ ਦੇ ਵਿੱਚ ਉਹਦੇ ਬਾਰੇ ਤੇ ਕਿੰਨੀਆਂ ਐਫਆਈਆਰਾਂ ਹੋਈਆਂ ਲੇਕਿਨ ਬਿਸ਼ਰਮ ਸਾਡਾ ਟੋਲਾ ਹੈ ਜਿਹੜਾ ਚਾਹੇ ਉਹ ਪੁਲਿਸ ਅਫਸਰ ਹੋਣ ਚਾਹੇ ਆਈਐਸ ਅਫਸਰ ਹੋਣ ਕਿਸੇ ਨੇ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਔਰ ਇੱਕ ਗੋਗਲੀਆਂ ਤੋਂ ਮਿੱਟੀ ਝਾੜੀ ਹੈ ਜਿਵੇਂ ਹੋ ਇਹਨਾਂ ਦੇ ਕਾਣੇ ਹੁੰਦੇ ਆ ਉਹਨਾਂ ਬਾਰੇ ਸਾਰਾ ਕੁਝ ਪ੍ਰਧਾਨ ਜੀ ਤੇ ਵਕੀਲ ਸਾਹਿਬ ਦੱਸਣਗੇ। ਹਰਸ਼ਮ ਸਿੰਘ ਵੀ ਮੈਂ ਆਪਣੇ ਜਿਹੜੇ ਅੱਜ ਦੁਬਾਰਾ ਅਸੀਂ ਪ੍ਰੈਸ ਕਾਨਫਰੰਸ ਅੱਜ ਫੇਰ ਦੂਜੀ ਪ੍ਰੈਸ ਕਾਨਫਰੰਸ ਕਰਨ ਲੱਗੇ ਮੈਂ ਪਰ ਉਹਨਾਂ ਐਫਆਈਆਰ ਨੂੰ ਅੱਗੇ ਜਦੋਂ ਇਲੈਕਸ਼ਨ ਵੀ ਸੀ ਆਫਸਰਾਂ ਨੂੰ ਮਿਲੇ ਆ ਬੀਜਪੀ ਪੰਜਾਬ ਨੂੰ ਮਿਲੇ ਆ ਡੀਆਜੀ ਦੀ ਡਿਊਟੀ ਲਈ ਆ ਕੋ ਨੀਲਵਰੀ ਹੈਡ ਬਟਿਆ ਹੈਗੀ ਆ ਡੀਆਜੀ ਰੋਂ ਪਰ ਤੇ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਵੀ ਮਿਲੇ ਸੀ ਅਸੀਂ ਤੇ ਉਹਦੇ ਤੇ ਪਰ ਜਿਹੜੇ ਇਸ ਤਰ੍ਹਾਂ ਦਾ ਵੱਡਾ ਸਕੈਂਡਲ ਬਹੁਤ ਵੱਡਾ ਮਾਫੀਆ ਬਹੁਤ ਵੱਡਾ ਮਾਫੀਆ ਇਹ ਬਹੁਤ ਵੱਡਾ ਮਾਫੀਆ ਜਿਹਦੇ ਵਿੱਚ ਇਹਦੇ ਜੋ ਮੇਰੀ ਹੁਣ ਤੱਕ ਇਹਦੀ ਇਨਵੈਸਟੀਗੇਸ਼ਨ ਆ ਜੋ ਮੈਂ ਇਹਦੇ ਤੇ ਕਰ ਰਿਹਾ ਹਾਂ ਕਾਰਵਾਈ ਕਰਾਉਣ ਦੀ ਲਈ ਇਹਦੇ ਵਿੱਚ ਸਰਕਾਰਾਂ ਵੀ ਜ਼ਿੰਮੇਵਾਰ ਨੇ ਸਰਕਾਰਾਂ ਦੇ ਮੰਤਰੀ ਜ਼ਿੰਮੇਵਾਰ ਵੱਡੇ ਅਫਸਰ ਸਾਰੇ ਥੱਲੇ ਤੋਂ ਥਾਣਿਆਂ ਤੋਂ ਲੈ ਕੇ ਇਹਨਾਂ ਤੋਂ ਮਹੀਨੇ ਲਈ ਜਾਂਦੇ ਨੇ ਇਸ ਕਰਕੇ ਜਿਹੜੀ ਇਹ ਕਾਰਵਾਈ ਆ ਸਿਰਫ ਐਫ ਆਈ ਆਰਾਂ ਤਾਂ ਲॉज ਹੋ ਗਈਆਂ ਪਰ ਉਹ ਜਿਹੜੇ ਬੰਦੇ ਇਸ ਤਰ੍ਹਾਂ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਕੇ ਚਲੇ ਗਏ ਇਹ ਸਾਰੇ ਏਜੰਟ ਫਰਾਰ ਪੰਜਾਬ ਦੇ ਵਿੱਚ ਐਫ ਆਈ ਆਰਾਂ ਹੁਣ ਲॉज ਹੋਣ ਲੱਗੀਆਂ ਨੇ ਦਰਜ ਹੋਣ ਲੱਗੀਆਂ ਪਰ ਏਜੰਟ ਇੱਕ ਵੀ ਮੌਕੇ ਤੇ ਕਿਸੇ ਨਹੀਂ ਫੜਿਆ ਜਾਂਦਾ ਸਾਰੇ ਹੀ ਫਰਾਰ ਨੇ ਇਸ ਕਰਕੇ ਮੈਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਇਹ ਅਪੀਲ ਕਰਦਾ ਮੀਡੀਆ ਦੇ ਥਰੂ ਵੀ ਇਸ ਮਾਫੀਆ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਜਿਹੜੇ ਲਾਇਸੈਂਸ ਐ ਇਹਨਾਂ ਦੇ ਟੋਟਲੀ ਰੱਦ ਕੀਤੇ ਜਾਣ ਮੁੜ ਕੇ ਇਹਨਾਂ ਦਾ ਲਾਇਸੈਂਸਾਂ ਦੀ ਜਿਹੜੀ ਇਹਨਾਂ ਦੀ ਕੋਈ ਪ੍ਰਣਾਲੀ ਆ ਜਾਂ ਇਹਨੂੰ ਕਿਸ ਤਰ੍ਹਾਂ ਸਟਿਕ ਕੀਤਾ ਜਾਵੇ ਇਹਦਾ ਨਵਾਂ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਕੋਈ ਇਸ ਤਰ੍ਹਾਂ ਮੁਰੇ ਆਉਣ ਵਾਲੇ ਪਵਿੱਖ ਦੇ ਵਿੱਚ ਜਿਸ ਤਰ੍ਹਾਂ ਬੱਚਿਆਂ ਦੇ ਨਾਲ ਖਲਵਾੜ ਹੋ ਰਿਹਾ ਬੱਚਿਆਂ ਦੀ ਐਜੂਕੇਸ਼ਨ ਖਰਾਬ ਹੋ ਗਈ ਆਈਲੈਟਸ ਜਿਹੜੀਆਂ ਸੀਗੀਆਂ ਉਹ ਐਕਸਪਾਇਰ ਹੋ ਗਈਆਂ ਤੇ ਬੰਦੇ ਪੀੜਤ ਪੈਸੇ ਲੈ ਕੇ ਭੱਜ ਗਏ ਤੇ ਜਿਹੜੀ ਇਹਨਾਂ ਨੂੰ ਸਪੋਰਟ ਜਿਹੜੀ ਹੈਗੀ ਆ ਸਾਰੀ ਪ੍ਰਸ਼ਾਸਨ ਦੀ ਤੇ ਪਲੱਸ ਉੱਪਰ ਅਫਸਰਾਂ ਦੀ ਤੇ ਜਿਹੜੇ ਜਿਹੜੇ ਕਿ ਇਹ ਬੜੀ ਸਲੋ ਸਪੀਡ ਦੇ ਨਾਲ ਚੱਲਣ ਡਏ ਆ ਤੇ ਜਿਸ ਵੇਲੇ ਵੀ ਜਾਂਦੇ ਆ ਸਭ ਇਹ ਕਹਿੰਦੇ ਬਈ ਕਾਰਵਾਈ ਹੋਣੀ ਆ ਪਰ ਕਾਰਵਾਈ ਸਾਨੂੰ ਤਾਂ ਇਹ ਜਿਹੜੇ ਦੇਖੋ ਸਾਰੇ ਗਰੀਬ ਮਜ਼ਦੂਰਾਂ ਤੇ ਕਿਸਾਨਾਂ ਦੇ ਛੋਟੇ ਦੁਕਾਨਦਾਰਾਂ ਨੇ ਘਰ-ਘਰ ਵੀ ਰੱਖੇ ਹੋਏ ਨੇ ਕਿਸੇ ਨੇ ਕਰਜ਼ੇ ਲਏ ਹੋਏ ਨੇ ਇਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੋਈ ਹੋਆ ਨਾ ਕਿਸੇ ਪਾਸੇ ਜੋਗੇ ਉਹਨਾਂ ਦੇ ਬੱਚੇ ਰਹਿ ਨਾ ਪੇਰੈਂਟਸ ਅੱਜ ਇੰਨੀ ਟੈਨਸ਼ਨ ਦੇ ਵਿੱਚ ਨੇ ਕਰੋੜਾਂ ਰੁਪਈਆ ਦਾ ਜਿਹੜਾ ਇਹ ਰੋਜ਼ ਹੀ ਸਕੈਂਡਲ ਹੋ ਰਿਹਾ ਤੇ ਅੱਜ ਦੀ ਮੀਟਿੰਗ ਵਿੱਚ ਕੀ ਫੈਸਲਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇੱਕ ਆਪਣਾ ਇਹ ਸਾਰਿਆਂ ਬੰਦਿਆਂ ਲਈ ਕਰਨ ਤੇ ਅੱਗੇ ਪਹਿਲੀ ਪ੍ਰੈਸ ਕਾਨਫਰੰਸ ਕੀਤਾ ਸੀ ਇਹ ਤੋਂ ਅਗਲੀ ਜਿਹੜੀ ਅਸੀਂ ਐਕਸ਼ਨ ਪ੍ਰੋਗਰਾਮ ਇਹਦਾ ਬਹੁਤ ਵੱਡੇ ਪੰਦਰ ਤੇ ਇਹਦਾ ਲਿਖਾਂਗੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਹੋਰ ਹਮ ਖਿਆਲ ਪਾਰਟੀਆਂ ਦੇ ਨਾਲ ਰਲ ਕੇ ਅਸੀਂ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਮੀਟਿੰਗ ਕਰਕੇ ਤੇ ਇਹਦਾ ਕੋਈ ਜਿਸ ਵੇਲੇ ਸਾਡਾ ਜਿਹੜੇ ਹੈਗੇ ਆ ਵਕੀਲ ਸਾਹਿਬ ਵੀ ਬੈਠੇ ਨੇ ਇਹ ਲੀਗਲ ਦੇ ਤੌਰ ਤੇ ਕਰਨਗੇ ਤੇ ਦੂਸਰਾ ਜਿਹੜਾ ਅਸੀਂ ਇਹਦਾ ਸੰਘਰਸ਼ ਜਿਹੜਾ ਹੈਗਾ ਸਰਕਾਰ ਜੇ ਇਸ ਤਰ੍ਹਾਂ ਉਹਨਾਂ ਇਹਨਾਂ ਦੇ ਇਲੈਕਸ਼ਨ ਤੋਂ ਪਹਿਲੇ ਹੋਏ ਨੇ ਜਿਹੜੇ ਬੰਦੇ ਜਿੱਤੇ ਨੇ ਇਹਨਾਂ ਦੇ ਸਾਰਿਆਂ ਨੂੰ ਵੀ ਜਿੰਨੇ ਐਮਪੀ ਬਣੇ ਨੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਦੇਵਾਂਗੇ ਇਹਨਾਂ ਦੇ ਖਿਲਾਫ ਜਿਹੜੀਆਂ ਐਫਆਈਆਰਾਂ ਹੋਈਆਂ ਇਹਨਾਂ ਦੇ ਘਰਾਂ 'ਚ ਜਾ ਕੇ ਦੇਵਾਂਗੇ ਔਰ ਇਹਨਾਂ ਨੂੰ ਇਹ ਦੱਸਾਂਗੇ ਵੀ ਤੁਸੀਂ ਸੈਂਟਰਲ ਸਰਕਾਰ ਦੇ ਵੀ ਜਿੱਦਣ ਤੁਹਾਡਾ ਪਾਰਲੀਮੈਂਟ ਹਾਊਸ ਹੁੰਦਾ ਉਹਦੇ ਵਿੱਚ ਵੀ ਬੋਲੋ ਇਹ ਇਹਨਾਂ ਨੂੰ ਮਜਬੂਰ ਕਰਾਂਗੇ ਉੱਥੇ ਬੋਲਣ ਲਈ ਇਹਨਾਂ ਨੇ ਜੇ ਸਵਾਲ ਇਹਨਾਂ ਇਮੀਗ੍ਰੇਸ਼ਨ ਤੇ ਨਹੀਂ ਕੀਤੇ ਇਹਨਾਂ ਦਾ ਅਸੀਂ ਘਰਾਉ ਵੀ ਕਰਾਂਗੇ ਇਹਨਾਂ ਦਾ ਅਸੀਂ ਵਿਰੋਧ ਵੀ ਕਰਾਂਗੇ ਕਿੰਨੇ ਪਰਚੇ ਦਰਜ ਹੋ ਗਏ ਹੁਣ ਤੱਕ ਕਿੰਨੇ ਅਰੈਸਟ ਹੋ ਗਏ 99 99 ਐਫਆਈਆਰਾਂ ਦਰਜ ਹੋਈਆਂ ਜੀ ਮਟੌਰ ਥਾਣੀ ਚ 33 ਐਫਆਈਆਰਾਂ ਨੇ ਤਿੰਨ ਤਿੰਨ ਬੰਦਿਆਂ ਦੀਆਂ ਨੇ ਸਾਡੀਆਂ ਜਿਹੜੀਆਂ ਹੈਗੀਆਂ 6 ਐਫਆਈਆਰਾਂ ਜਿਹੜੀਆਂ ਹੈਗੀਆਂ ਸੈਕਟਰ 3 ਦੇ ਵਿੱਚ ਦਰਜ ਹੋਈਆਂ ਜਿਹਦੇ ਵਿੱਚ ਕਿਸੇ 30 ਬੰਦੇ ਨੇ ਕਿਸੇ 28 ਬੰਦੇ ਨੇ 154 55 ਬੰਦਿਆਂ ਦੀਆਂ ਇਹ ਐਫ 11 ਲੋਜ ਹੋਈਆਂ ਪਰ ਅਰੈਸਟ ਜਿਹੜੀ ਸੀਗੀ ਅਸੀਂ ਉਸ ਦਿਨ ਉਸ ਦਿਨ ਐਸਐਸਪੀ ਸਾਹਿਬ ਨੂੰ ਮਿਲੇ ਆ ਅਸੀਂ ਕੋ ਨੰਬਰ ਦਿੱਤੇ ਸੀ ਉਹਨਾਂ ਨੇ ਕਿਹਾ ਵੀ ਹੁਣ ਡੀਐਸਪੀ ਡੀ ਦੀ ਡਿਊਟੀ ਲਈ ਸੀ ਸੇਵਨ ਦੀ ਬਿਲਕੁਲ ਉਹਦੇ ਵਿੱਚ ਇੱਕ ਤਿੰਨ ਬੰਦੇ ਇਹਨਾਂ ਨੇ ਜੀਰਪੁਰ ਤੋਂ ਉਹ ਟ੍ਰੇਸਿੰਗ ਤੇ ਉਸ ਫੋਨ ਦੇ ਤੇ ਫੜੇ ਗਏ ਨੇ 2 ਕਰੋੜ 96 ਲੱਖ ਰੁਪਈਆ ਵੀ ਫੜਿਆ ਗਿਆ ਤੇ ਇੱਕ ਬੰਦੇ ਦਾ ਜਿਹੜਾ ਮੇਨ ਸੀਗਾ ਗੁਰਪ੍ਰੀਤ ਜਿਹੜਾ ਮੂਵ ਟੂ ਅਰਾਊਂਡ ਦੇ ਵਿੱਚ ਵੀ ਉਹ ਮੁਲਾਜ਼ਮ ਰਿਹਾ ਉਹਦੀ شناخت ਕਰਨ ਸਾਨੂੰ ਭੇਜਿਆ ਸੀ ਅਸੀਂ شناخت ਕਰਨ ਗਏ ਸੀਗੇ ਮੇਰੇ ਨਾਲ ਹੋਰ ਵੀ 4-5 ਮੈਂਬਰ ਸੀਗੇ ਦੇ ਅਸੀਂ ਉਸ ਚਨਾਕਤ ਕਰਿਆ ਸੀ ਕਿ ਸਾਡੇ ਉੱਤੇ ਯੂਟਿਊਬਰ ਆਉਟ ਦਾ ਮੁਲਾਜ਼ਮ ਹੈਗਾ ਤੇ ਉਹਦਾ ਅਜੇ ਦੁਬਾਰਾ ਇਹਨਾਂ ਨੇ ਕੋਈ ਰਿਮਾਂਡ ਨਹੀਂ ਲਿਆ ਚੰਡੀਗੜ੍ਹ ਪੁਲਿਸ ਨੇ ਤੇ ਇਹਨਾਂ ਨੇ ਮਟੋਰ ਵਾਲਿਆਂ ਨੇ ਜੇ ਉਹ ਬੰਦਾ ਜਿਹੜਾ ਇਹਨਾਂ ਦੇ ਸਾਰੇ ਦਫ਼ਤਰਾਂ ਵਿੱਚ ਸੀਗਾ ਉਹਦੇ ਵਿੱਚ ਉਹ ਨੈਵੀਗੇਸ਼ਨ ਕਰਕੇ ਉਹਦਾ ਪਤਾ ਹੋਣਾ ਚਾਹੀਦਾ ਉਸ ਬੰਦੇ ਨੂੰ ਸਾਰਾ ਹੀ ਪਤਾ ਜਿਹੜਾ ਜਿਹੜਾ 2 ਕਰੋੜ 96 ਲੱਖ ਰੁਪਈਆ ਆਪਣੇ ਇੱਕ ਆਪਣੇ ਫਲੈਟ ਚ ਲੈ ਕੇ ਰੱਖ ਕੇ ਬੈਠਾ ਉਹ ਪੈਸਾ ਤਾਂ ਉਹਨਾਂ ਦੇ ਹੀ ਆ ਵੱਡੇ ਚੋਰਾਂ ਦਾ ਵੱਡੇ ਠੱਗਾਂ ਦਾ ਹੈਗਾ ਪਰ ਉਹਨਾਂ ਨੂੰ ਫੜਨ ਦੀ ਬਜਾਏ ਉਹ ਸਾਰੀ ਜੇਅਰ ਦੀ ਇਨਕੁਆਰੀ ਹੋਵੇ ਉਹਦੀ ਚੰਗੀ ਤਰ੍ਹਾਂ ਤਫ਼ਤੀਸ਼ ਹੁੰਦੀ ਤੇ ਉਹ ਬੰਦੇ ਫੜੇ ਜਾ ਸਕਦੇ ਜੇ ਕਿੱਥੇ ਗਿਆ ਪਰ ਉਹਤੇ ਅਜੇ ਕੋਈ ਕਾਰਵਾਈ ਨਹੀਂ ਹੋਈ ਹੁਣ ਦੁਬਾਰਾ ਜਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਵਿਲੇ ਹੋਏ ਆ ਇੱਕ ਵਾਰੀ ਦੁਬਾਰਾ ਪ੍ਰਸ਼ਾਸਨ ਨੂੰ ਮਿਲਾਂਗੇ ਬਾਕੀ ਅਸੀਂ ਲੀਗਲ ਤੌਰ ਤੇ ਵੀ ਅੱਜ ਇੱਕ ਸਾਰਿਆਂ ਬੰਦਿਆਂ ਨੇ ਅਸੀਂ ਜੇ ਸਹਿਮਤੀ ਕਰ ਲਈ ਆ ਵੀ ਅਸੀਂ ਲੀਗਲ ਜਿਹੜਾ ਐਕਸ਼ਨ ਇਹਨੂੰ ਕਿਦਾਂ ਤੋਰੀਏ ਤੇ ਉਹ ਸਾਡੇ ਵਕੀਲ ਸਾਹਿਬ ਦੱਸਣਗੇ ਵੀ ਕਿਹੜੀ ਪਟੀਸ਼ਨ ਕਿਸ ਢੰਗ ਨਾਲ ਪੈਣੀ ਆ ਤੇ ਉਹਦਾ ਵੀ ਅਸੀਂ ਅੱਜ ਜਿਹੜਾ ਹੈਗਾ ਇਹਦਾ ਫੈਸਲਾ ਇੱਕ ਸਾਲ ਹੋਰ ਲੱਗੇਗਾ ਕਿਲਾ ਪਿਛਲੀ ਸਰਕਾਰ ਸਰਕਾਰ ਨੇ ਇਹ ਫੈਸਲਾ ਕੀਤਾ ਸੀ ਕਿ ਜਿਹੜੇ ਜ਼ਿਲ੍ਹਾ ਰੁਜ਼ਗਾਰ ਕੇਂਦਰ ਹੈ ਉਹਨਾਂ ਰਾਹੀਂ ਬਾਹਰ ਭੇਜਣ ਦਾ ਸਿਸਟਮ ਤਿਆਰ ਕੀਤਾ ਜਾਏਗਾ ਫਿਰ ਮਾਨ ਸਰਕਾਰ ਨੇ ਵੀ ਆ ਕੇ ਕਿਹਾ ਸੀ ਸਰਕਾਰ ਆਪਣੀ ਲੈਵਲ ਤੇ ਜ਼ਿੰਮੇਵਾਰੀ ਕਿਸ ਲੈਵਲ ਦੀ ਨਿਭਾਵੇ ਤਾਂ ਕਿ ਨੌਜਵਾਨ ਕੋਕਾ ਟੇਢੇ ਸ਼ਿਕਾਰ ਨਾ ਹੋਵੇ ਦੇਖੋ ਇਹ ਜਿਹੜਾ ਸੀਗਾ ਇਹ ਫੈਸਲਾ ਬਹੁਤ ਵਧੀਆ ਸੀ ਜਿਹੜਾ ਵੀ ਬੰਦੇ ਉਹ ਪਰ ਉੱਥੇ ਤੱਕ ਸੀ ਉਹ ਸੀਗਾ ਅਰਬ ਕੰਟਰੀਆਂ ਵਿੱਚ ਜਿਹੜੇ ਸਾਡੇ ਮਾਰਕਟ ਜਾਂਦੇ ਸੀਗੇ ਲੇਬਰ ਲੇਬਰ ਵਰਕ ਲਾ ਲਈਏ ਤੇ ਉਹ ਸਿਰ ਲੈਵਲ ਦੇਤੇ ਨੇ ਬੜਾ ਅਜੀ ਉਹ ਕਾਨੂੰਨ ਵੀ ਪਰ ਚੱਲਿਆ ਨਹੀਂ ਲਾਗੂ ਨਹੀਂ ਹੋਇਆ ਜਿਹੜੇ ਕੈਨੇਡਾ ਯੂ ਐਸ ਏ ਤੇ ਜਿਹੜੇ ਬੱਚੇ ਪੜ੍ਹਨ ਲਈ ਜਾ ਰਹੇ ਨੇ ਸਟੱਡੀ ਲਈ ਜਾ ਇਹਨਾਂ ਦਾ ਵੀ ਇੱਕ ਵੱਡਾ ਪਲੇਟਫਾਰਮ ਹੋਣਾ ਚਾਹੀਦਾ ਚਾਹੇ ਜਿਹਨੇ ਆਈਲੈਂਡ ਸੈਂਟਰ ਹੈ ਇਹ ਤੇ ਕਾਲਜਾਂ ਵਿੱਚ ਹੋਣੇ ਚਾਹੀਦੇ ਜਿਹੜੇ ਸਰਕਾਰੀ ਕਾਲਜ ਨੇ ਸਾਰੇ ਉਹਨਾਂ ਦੇ ਵਿੱਚ ਹੋਣੀ ਚਾਹੀਦੀ ਉਹਦੀ ਫੀਸ ਨਹੀਂ ਹੋਣੀ ਚਾਹੀਦੀ ਕੋਈ ਵੀ ਇਹ ਬੱਚੇ ਜਿਹੜੇ ਸਕਿਲਡ ਵਰਕਰ ਆ ਜਿਹੜੇ ਜਾਣਾ ਚਾਹੁੰਦੇ ਆ ਉਹਨਾਂ ਦੇ ਵਿੱਚ ਹੋਣਾ ਚਾਹੀਦਾ ਸਰਕਾਰ ਨੂੰ ਇਹ ਆਪ ਸੋਚਣਾ ਚਾਹੀਦਾ ਪਰ ਇਹਦੇ ਵਿੱਚ ਸਰਕਾਰਾਂ ਇਹ ਕੰਮ ਨਹੀਂ ਕਰਦੀਆਂ ਅੱਜ ਪੰਜਾਬ ਦੇ ਵਿੱਚ ਇੱਕ ਇਹ ਮਾਫੀਆ ਜਿਹੜਾ ਰੋਜ਼ ਕਰੋੜਾ ਰੁਪਇਆ ਪੰਜਾਬ ਦਾ ਲੁੱਟਿਆ ਜਾ ਰਿਹਾ ਚਾਹੇ ਉਹ ਡਰੱਗ ਦੇ ਵਿੱਚ ਜਾਵੇ ਚਾਹੇ ਸੈਂਡ ਮਾਫੀਆ ਚਾਹੇ ਲੈਂਡ ਮਾਫੀਆ ਚਾਹੇ ਕੇਵਲ ਮਾਫੀਆ ਜਿਸ ਤਰ੍ਹਾਂ ਸਰਕਾਰਾਂ ਚੱਲਦਾ ਉਸੇ ਢੰਗ ਨਾਲ ਚੱਲ ਰਿਹਾ ਬਦਲਾਅ ਵਾਲੀ ਸਰਕਾਰ ਪਬਲਿਕ ਨੇ ਬਹੁਤ ਆਸਾਂ ਤੇ ਮੰਗਾਂ ਦੇ ਨਾਲ 99 92 ਐਮ ਐਲ ਏ ਲਿਆਂਦੇ ਸੀ ਪਰ ਇਹਨਾਂ ਨੇ ਵੀ ਕੋਈ ਸੁਧਾਰ ਨਹੀਂ ਕੀਤਾ ਤੇ ਇਸ ਇਸ ਮਸਲੇ ਦੇ ਉੱਤੇ ਅਸੀਂ ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਤੇ ਬੜਾ ਸਖਤ ਕਾਨੂੰਨ ਬਣਾ ਕੇ ਇਹਨੂੰ ਇਮੀਡੀਏਟ ਰੋਕਿਆ ਜਾਵੇ ਜਿਹੜੇ ਠੱਗ ਏਜੰਟ ਭਜਿਓਾ ਚਾਹੇ ਕਿਤੇ ਵੀ ਹੋਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਕੇ ਇਹਨਾਂ ਗਰੀਬ ਪਰਿਵਾਰਾਂ ਦੀ ਜਿਹੜੀ ਵੀ ਜਾਂ ਪੈਸੇ ਵਾਪਸ ਕਰਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਤੀਰ ਸਿੰਘ ਵੀਰ ਕੈਡਵੋਕਟ ਹਾਈ ਕੋਰਟ ਜਿਵੇਂ ਕਿ ਉਹਨਾਂ ਪ੍ਰਧਾਨ ਜੀ ਨੇ ਆਪਾਂ ਨੂੰ ਐਂਟੀ ਫਰੋਡ ਆਪਣੇ ਇਮੀਗ੍ਰੇਸ਼ਨ ਫਰਾਡ ਸੈੱਲ ਦੇ ਪ੍ਰਧਾਨ ਜੀ ਨੇ ਦੱਸਿਆ ਵੀ ਇਹਨਾਂ ਬੰਦਿਆਂ ਨੇ ਜਿਹੜਾ ਫਰਾਡ ਕੀਤਾ ਹੈ ਤੇ ਘੱਟ ਤੋਂ ਘੱਟ 33 ਐਫਆਈਆਰਾਂ ਲੋਜ ਕੀਤੀਆਂ ਨੇ 33 एफआईआर ਦੇ ਵਿੱਚ ਮੋਰ ਦਨ 100 ਪਰਸੈਂਟਸ ਨੇ ਜਿਹੜੇ ਵਿਕਟਮ ਨੇ ਤੇ ਵਿੱਚ ਇਹਨਾਂ ਦੇ ਅਕਿਊਜ਼ਡ ਨੇ ਜਿਹੜੇ ਉਹਨਾਂ ਦੇ ਖਿਲਾਫ ਐਫआईआर ਦਰਜ ਹੋਈ ਹੈ ਇਹ ਜਿਹੜੀ ਇਮੀਗ੍ਰੇਸ਼ਨ ਏਜੰਸੀਆਂ ਨੇ ਇਹ ਕੀ ਕਰਦੀਆਂ ਨੇ ਕਿ ਪੰਜਾਬ ਹਰਿਆਣਾ ਚੰਡੀਗੜ੍ਹ ਇਤੋਂ ਜਿਹੜੇ ਵਿਕਟਮ ਨੇ ਇਹਨਾਂ ਦੇ ਖਿਲਾਫ ਇਹਨਾਂ ਨੇ ਫਰਮ ਦ ਵੈਰੀ ਬਿਗਨਿੰਗ ਮਤਲਬ ਇਹਨਾਂ ਦੀ ਇੰਟੈਂਸ਼ਨ ਇਹੀ ਹੁੰਦੀ ਹੈ ਕਿ ਇਹਨਾਂ ਦੇ ਨਾਲ ਫਰੋਡ ਕਰਕੇ ਤੇ ਨਾਲ ਕਰੋੜਾ ਰੁਪਏ ਦੀ ਠੱਗੀ ਮਾਰਨੀ ਹੈ ਇਹ ਫਿਰ ਬੰਦੇ ਆਪਣੀ ਐਡ ਐਡਵਰਟਾਈਜ਼ਮੈਂਟ ਵਗੈਰਾ ਦੇ ਕੇ ਇਹ ਲੋਕਾਂ ਨੂੰ ਆਪਣੇ ਕੋਲ ਬੁਲਾ ਕੇ ਉਹਨਾਂ ਦੇ ਕੋਲ ਕਰੋੜਾ ਰੁਪਏ ਦੀ ਠੱਗੀ ਮਾਰ ਕੇ ਤੇ ਇਹਨਾਂ ਨੇ ਇਹਨਾਂ ਦੇ ਨਾਲ ਧੋਖਾ ਕਰਕੇ ਪੈਸਾ ਇਕੱਠਾ ਕਰ ਲਿਆ ਜਿਹਦੇ ਵਿੱਚ ਕੀ ਕਰਦੇ ਨੇ ਕਿ ਇਹਨਾਂ ਦੇ ਸਭ ਤੋਂ ਜ਼ਿਆਦਾ ਇਨਵੋਲਵਮੈਂਟ ਹੈ ਜਿਹੜੇ ਵੱਡੇ ਵੱਡੇ ਅਫਸਰ ਨੇ ਜਾਂ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ ਉਹਨਾਂ ਦੀ ਇਨਵੋਲਵਮੈਂਟ ਦੇ ਉਹਨਾਂ ਦੀ ਸ਼ਹਿ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਜਾਂਦਾ ਹੁਣ ਇਹਨਾਂ ਦੇ ਖਿਲਾਫ ਇਹਨਾਂ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਵੀ ਇਹਨਾਂ ਦੀ 33 ਐਫਆਈਆਰ ਦਰਜ ਹੋ ਗਈਆਂ ਨੇ ਕੋਈ 6 ਐਫਆਈਆਰ ਨੇ ਜਿਹੜੀਆਂ ਚੰਡੀਗੜ੍ਹ ਵਿੱਚ ਦਰਜ ਨੇ ਉਹਨਾਂ ਦੇ ਵਿੱਚ ਪੈਰਵੀ ਕਰਨ ਵਾਸਤੇ ਅਸੀਂ ਜੋ ਵੀ ਪੈਰਵੀ ਲੀਗਲੀ ਕਾਰਵਾਈ ਹੈ ਉਹ ਬਿਕੋਜ਼ ਆਫਟਰ 3 ਮੰਥ ਜਾਂ 4 ਮੰਥ ਹੋ ਗਏ ਨੇ ਇਹਨਾਂ ਨੇ ਕੋਈ ਪ੍ਰੋਪਰ ਕਾਰਵਾਈ ਨਹੀਂ ਕੀਤੀ ਐਨਐਫਆਈਆਰ ਦੇ ਵਿੱਚ ਹੁਣ ਇਹਨਾਂ ਦੀ ਸਲਾਹ ਦੇ ਨਾਲ ਜਿਹੜੇ ਪ੍ਰਧਾਨ ਜੀ ਨੇ ਤੇ ਇਹਨਾਂ ਦੀ ਜਿਹੜੀ ਵੀ ਆਪਣੇ ਅਹੁਦੇਦਾਰ ਨੇ ਕਮੇਟੀ ਦੇ ਇਹਨਾਂ ਨਾਲ ਸਲਾਹ ਕਰਕੇ ਅਸੀਂ ਹੌਨਰੇਬਲ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਉਣ ਦੇ ਬਾਰੇ ਅਸੀਂ ਇਹਨਾਂ ਨੂੰ ਐਡਵਾਈਸ ਕਰਾਂਗੇ ਵੀ ਜਿਹਦੇ ਵਿੱਚ ਇੱਕ ਸਿਟ ਫਾਰਮ ਕਰਕੇ ਸੀਨੀਅਰ ਅਫੀਸਰ ਦੀ ਜਿਹੜੀ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਏ ਪ੍ਰੋਪਰ ਕਾਰਵਾਈ ਕਰਕੇ ਤੇ ਜਿਹੜੇ ਮਲਜ਼ਮ ਨੇ ਮੇਨ ਜਿਹੜੇ ਮਤਲਬ ਮੇਨ ਹੈੱਡ ਜਿਹੜੇ ਇਹਨਾਂ ਦੇ ਪਿੱਛੇ ਜਿੰਨਾ ਤੋਂ ਮਤਲਬ ਇਹਨਾਂ ਨੂੰ ਇਹਨਾਂ ਦੀ ਪ੍ਰੋਟੈਕਸ਼ਨ ਹੈ ਉਹਨਾਂ ਨੂੰ ਇਨਵੋਲਵਮੈਂਟ ਕਰਕੇ ਤੇ ਇਹਦੀ ਪ੍ਰੋਪਰ ਹੈ ਜਿਹੜੀ ਇਹਨਾਂ ਦੀ ਇਨਕੁਆਇਰੀ ਇਨਵੈਸਟੀਗੇਸ਼ਨ ਕਰਕੇ ਤੇ ਇਹਨਾਂ ਨੂੰ ਜਸਟਿਸ ਕੀਤਾ ਜਾਏਗਾ ਇਸ ਕਰਕੇ ਮੇਰੀ ਦੀ ਲੀਗਲੀ ਇਹਨਾਂ ਨੂੰ ਇਹ ਐਡਵਾਈਸ ਹੈ ਕਿ ਅਸੀਂ ਉਹਨਾਂ ਉੱਥੇ ਹੌਨਰੇਬਲ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਪਟੀਸ਼ਨ ਫਾਈਲ ਕਰਾਂਗੇ ਆਫਟਰ ਵਕੇਸ਼ਨ ਤੇ ਇਹਨਾਂ ਨੂੰ ਜਿਹੜਾ ਜਸਟਿਸ ਹੈ ਉਹ ਇਹਨਾਂ ਨੂੰ ਦਵਾਵਾਂਗੇ ਤੁਹਾਡੇ ਸੰਪਰਕ ਵਿੱਚ ਜਿਹੜੇ ਕੀੜਤ ਬੰਦੇ ਆਏ ਨੇ ਹਾਂਜੀ ਉਹਨਾਂ ਦਾ ਕਿੰਨਾ ਪੈਸਾ ਡੁੱਬ ਗਿਆ ਕੋਈ ਅੰਦਾਜ਼ਾ ਉਹਨਾਂ ਦਾ ਮੋਰ ਥੈਨ ਕਰੋੜਾ ਰੁਪਈਆ ਹੈ ਜੀ ਅਸੀਂ ਕੋਈ ਕੈਲਕੂਲੇਸ਼ਨ ਨਹੀਂ ਕੀਤੀ ਕਰੋੜ ਤੋਂ ਪਲੱਸ ਇਹਨਾਂ ਦੀ ਮਣੀ ਹੈ ਜਿਹੜੀ ਸੈਂਕੜੇ ਕਰੋੜ ਚ ਹੋ ਰਹੀ ਹੈ ਕਰੋੜਾ ਕਰੋੜਾ ਰੁਪਏਾਂ ਚ ਹੈ ਜੀ ਕਰੋੜਾਂ ਚ ਜਿਹਦੀ ਕੈਲਕੂਲੇਸ਼ਨ ਹੀ ਨਹੀਂ ਕੀਤੀ ਕੈਲਕੂਲੇਸ਼ਨ ਕਰੋਗੇ ਤਾਂ ਹੋ ਸਕਦਾ ਮੋਰਨ ਕਿੰਨਾ 20 ਕਰੋੜ ਹਨ 50 ਕਰੋੜ ਵੀ ਹੋ ਸਕਦੇ ਨੇ ਜਸਤਰ ਜਸਤਰ ਕੰਪਲੇਂਟਾਂ ਕਿ ਕੰਪਲੇਂਟਾਂ ਨੇ ਆ ਰਹੀਆਂ ਨੇ ਹਾਲੇ ਹੋਰ ਵੀ ਆ ਰਹੇ ਨੇ ਵਿਕਟਮ ਜਿਵੇਂ ਜਿਵੇਂ ਪਤਾ ਲੱਗ ਰਿਹਾ ਲੋਕਾਂ ਨੂੰ ਹੋਰ ਵੀ ਵਿਕਟਮ ਆ ਰਹੇ ਨੇ ਅੱਜ ਕਿੰਨੇ ਕਿਤੇ ਤਾਂ ਫੈਮਿਲੀ ਸਾਇਜ ਹੋਏ ਇਹ ਤਾਂ ਮੋਰਨ 100 ਹੋਣਗੇ 100 ਹਾਂ 100 ਵਿਕਟਮ ਹੈਗੇ ਨੇ ਜਿਹੜੇ ਅੱਜ ਵੀ ਆਏ ਹੋਏ ਨੇ ਇੱਥੇ ਜਿਨ੍ਹਾਂ ਦੀ ਐਫਆਈਆਰ ਕੁਝ ਲੋਜ ਨੇ ਕਈਆਂ ਦੀ ਹਾਲੇ ਐਫਆਈਆਰ ਲੋਜ ਨਹੀਂ ਹੈਗੀਆਂ ਉਹਨਾਂ ਦੀਆਂ ਵੀ ਅਸੀਂ ਇਹਦੇ ਉਸ ਫੜਨੀ ਰਹੀ ਉਸ ਸਮੇਂ ਵਾਰੀ ਜਿਹਦੇ ਖਰੀਾਰੀ ਹੋ ਰਹੀ ਪਰਲੇ ਪੁਲਿਸ ਦੀ ਕਿੰਨੀ ਕੇ ਇਹਦੇ ਮਾਮਲੇ ਚ ਕਹਿ ਸਕਦੇ ਹਾਂ ਅਨਗਹਿਲੀ ਪੁਲਿਸ ਦੀ ਪੂਰੀ ਨਗਹਿਲੀ ਹੈ ਜੀ ਦੇਖੋ ਪਹਿਲਾਂ ਤੇ ਇਹਨਾਂ ਨੇ ਇਹਨਾਂ ਦੀ ਐਫਆਈਆਰ ਦਰਜ ਨਹੀਂ ਕੀਤੀਆਂ ਕਿਉਂਕਿ ਜਦੋਂ ਫਰੋਡ ਹੋ ਗਿਆ ਤੁਹਾਡੇ ਕੋਲ ਕੰਪਲੇਂਟ ਆ ਗਈ ਕੋਗਨੀਜੇਬਲ ਅਫੈਂਸ ਹੈ ਪੁਲਿਸ ਦਾ ਇਹ ਫਰਜ ਹੁੰਦਾ ਵੀ ਐਫਆਈਆਰ ਦਰਜ ਕਰਕੇ ਜਿਹੜੇ ਮਲਜਮ ਹੈ ਉਹਨਾਂ ਨੂੰ ਗ੍ਰਿਫਤਾਰ ਕਰੋ ਉਹ ਵੀ ਇਹਨਾਂ ਨੇ ਬਿਨਾਂ ਪ੍ਰੈਸ਼ਰ ਤੋਂ ਬਿਨਾਂ ਮਤਲ ਇਹਨਾਂ ਦੀ ਭੱਜ ਦੌੜ ਤੋਂ ਉਹਨਾਂ ਨੇ ਕੋਈ ਐਫਆਈਆਰ ਨਹੀਂ ਕੀਤੀ ਕੁਝ ਨਹੀਂ ਕੀਤਾ ਹੁਣ ਜਦੋਂ ਐਫਆਈਆਰ ਹੋਈਆਂ ਤਾਂ ਐਫਆਈਆਰ ਤੋਂ ਬਾਅਦ ਵੀ ਉਹ ਵੀ ਇਹ ਖੇਚ ਤੋ ਇਹਨਾਂ ਡੀਜੀਪੀ ਸਾਹਿਬ ਦੇ ਕੋਲ ਇਹ ਆਈਜੀ ਸਾਹਿਬ ਦੇ ਕੋਲ ਮਿਲ ਕੇ ਆਉਂਦੇ ਨੇ ਫਿਰ ਜਾ ਕੇ ਉਹਨਾਂ ਨੇ ਥੋੜੀ ਬੋਤੀ ਕਾਰਵਾਈ ਕੀਤੀ ਦੋ ਤਿੰਨ ਬੰਦੇ ਅਰੈਸਟ ਕਰੇ ਨੇ ਜਿਨ੍ਹਾਂ ਕੋਲ ਰਿਕਵਰੀ ਵੀ ਕੀਤੀ ਹੈ ਬਟ ਹੁਣ ਜਿਹੜਾ ਇਹਨਾਂ ਤੋ 250 ਕਰੋੜ ਰੁਪਇਆ ਉਹਦੀ ਰਿਕਵਰੀ ਕਰਨ ਵਾਸਤੇ ਤੇ ਇਹਨਾਂ ਨੂੰ ਐਫਆਈਆਰ ਕਰਨ ਜਿਹੜੇ ਮੇਨ ਮੁਲਜ਼ਮ ਨੇ ਪਿੱਛੇ ਇਹਨਾਂ ਜਿਨ੍ਹਾਂ ਨੇ ਮਤਲਬ ਐਕਚੁਅਲੀ ਫਰੋਡ ਕੀਤਾ ਉਹਨਾਂ ਨੂੰ ਜਦੋਂ ਅਰੈਸਟ ਕਰਨੇ ਤਾਂ ਹੀ ਰਿਕਵਰੀ ਹੋਏਗੀ ਤਾਂ ਹੀ ਵਿਕਟਮ ਨੂੰ ਜਿਹੜਾ ਜਾ ਕੇ ਜਸਟਿਸ ਮਿਲੇਗਾ ਵਿਕਟਮ ਨੂੰ ਜਸਟਿਸ ਉਦੋਂ ਹੀ ਮਿਲੇਗਾ ਜਦੋਂ ਇਹਨਾਂ ਨੂੰ ਇਹਨਾਂ ਦੀ ਜਿਹੜੀ ਮਨੀ ਹੈ ਜਿਹੜ ਫੇਰੀ ਜਾ ਕੇ ਜਸਟਿਸ ਮਿਲੂਗਾ ਜੇ ਇਹ ਹੈਗਾ ਜੀ ਇਹ ਕੁਲਬੀਰ ਪੌਰਾ ਹੈਗਾ ਜੇ ਡਾਕਟਰ ਰੀਤ ਹੈਗੀ ਆ ਜਿਹੜੀ ਆਪਣੀ ਕੈਨੇਡਾ ਨੂੰ ਆਪਣੀ ਆਪਣੀ ਵਕੀਲ ਦੱਸ ਰਹੀ ਸੀ ਇਹ ਆ ਨਿਸ਼ਾਨ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਮਹਾਲੀ ਦਾ ਜੈਲੋ ਲੀਫ ਤੇ ਦੂਸਰਾ ਨਿਜ਼ਰਲੈਂਡ ਆਣਿਆਂ ਦਾ ਜਿਹੜਾ ਲਾਇਸੈਂਸ ਆ ਇਹਦੇ ਨਾਂ ਤੇ ਆ ਇੱਕ ਗਰਦਾਸ ਸਿੰਘ ਹੈ ਉਹਦੇ ਨਾਂ ਤੇ ਲਾਇਸੈਂਸ ਹੈ ਇੱਥੇ ਗਰਦੀਪ ਸਿੰਘ ਦੇ ਨਾਂ ਤੇ ਲਾਇਸੈਂਸ ਹੈ ਤੇ ਇੱਕ ਮੈਂ ਆਪਣੇ ਅੱਜ মিডিਆ ਦੇ ਥਰੂ ਇੱਕ ਹੋਰ ਇੱਕ ਬੇਨਤੀ ਕਰਨੀ ਚਾਹਣਾ ਅੱਗੇ ਘੁੰਮਣ ਭਰਾਵਾਂ ਨੇ ਇੱਕ ਗਰਦੀਪ ਸਿੰਘ ਨੂੰ ਮੀਡੀਆ ਦੇ ਵਿੱਚ ਪੇਸ਼ ਕੀਤਾ ਸੀ ਜਿਹੜਾ ਗਰਦੀਪ ਸਿੰਘ ਮੂਵ ਟੂ ਬਰੌਡ ਦਾ ਲਾਇਸੈਂਸ ਤੇ ਸੀਗਾ ਉਹਦੇ ਨਾਂ ਦੇ ਉੱਤੇ ਦਫ਼ਤਰ ਸੀਗਾ ਉਹਨੂੰ ਇੱਕ ਇਹਨਾਂ ਨੇ ਬੜਾ ਪਲੈਨ ਤਰੀਕੇ ਨਾਲ ਕਰਕੇ ਪ੍ਰੀ ਪਲੈਨ ਤਰੀਕੇ ਦੇ ਨਾਲ ਕਰਕੇ ਇਹਨਾਂ ਨੇ ਉਹਨੂੰ ਬੰਦੇ ਨੂੰ ਮੀਡੀਆ 'ਚ ਪੇਸ਼ ਕੀਤਾ ਉਹਦੀ ਵਾਈਫ ਪੇਸ਼ ਕੀਤੀ ਵੀ ਪੁਲਿਸ ਦਬਾਅ ਪਾ ਰਹੀ ਆ ਪਰ ਮੈਂ ਉਹਨਾਂ ਨੂੰ ਅੱਜ ਇੱਕ ਇਹ ਐਨਟੀ ਇਮੀਗ੍ਰੇਸ਼ਨ ਫਰਾਡ ਦਾ ਪ੍ਰਦਾਨ ਹੋਣ ਦੇ ਨਾਤੇ ਮੈਂ ਉਹਨਾਂ ਵਕੀਲਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਉਹ ਜਿਹੜੇ ਤੁਸੀਂ ਚੋਰਾਂ ਦਾ ਵੀ ਕੇਸ ਲੜਨਾ ਤੁਸੀਂ ਜੇਬ ਕਤਰਿਆਂ ਦਾ ਕੇਸ ਵੀ ਲੜਨਾ ਕਿ ਜੇ ਕਿਸੇ ਨੂੰ ਕਹੋ ਵੀ ਇਹ ਸਿਕਿਉਰਿਟੀ ਵਾਲਾ ਉਹ ਕੋਈ ਸਿਕਿਉਰਿਟੀ ਵਾਲਾ ਨਹੀਂ ਸੀ ਉਹ ਮੇਨ ਦੋਚੀ ਆ ਉਹਦੇ ਨਾਮ ਦੇ ਉੱਤੇ ਸੀ ਅਸੀਂ ਉਸ ਮੁਵਕੂਵਰੌਡ ਦੇ ਦਫ਼ਤਰ ਦੇ ਵਿੱਚ ਜਾਂਦੇ ਰਹੇ ਹਾਂ ਉੱਥੇ ਕੋਈ ਉਹ ਸਿਕਿਉਰਿਟੀ ਗਾਰਡ ਨਾ ਸੀ ਕਿਉਂਕਿ ਉਹ ਵਕੀਲਾ ਨੇ ਜੋ ਉਹਦੀ ਭੂਮਿਕਾ ਬਣਾਈ ਆ ਵੀ ਇਹ ਗਰੀਬ ਪਰਿਵਾਰ ਆ ਉਹ ਗਰੀਬ ਨਹੀਂ ਹੈਗਾ ਤੇ ਮੈਂ ਉਹਨਾਂ ਵਕੀਲਾ ਨੂੰ ਵੀ ਅੱਜ ਮੀਡੀਆ ਦੇ ਥਰੂ ਇਹ ਅਪੀਲ ਕਰਨੀ ਚਾਹਨਾ ਵੀ ਤੁਸੀਂ ਜਿਹੜਾ ਆਪਣਾ ਲੀਗਲ ਐ ਤੁਸੀਂ ਉਹਨਾਂ ਦੇ ਪੈਸੇ ਲੈ ਆ ਉਹਨਾਂ ਦਾ ਕੇਸ ਲੜੋ ਤੇ ਐਂਟੀਸੀਪੇਟਿਓਨ ਉਹਨਾਂ ਨੇ ਬੇਲ ਲਈ ਸੀ ਬਲੈਂਕਟ ਬੇਲ ਲਈ ਸੀ ਜਿਹੜੀ ਉਹ ਰਿਜੈਕਟ ਹੋ ਗਈ ਆ ਉਹਨਾਂ ਕੈਨਸਲ ਹੋ ਗਿਆ ਇਸ ਕਰਕੇ ਮੈਂ ਉਹਨਾਂ ਹੁੰਮਣ ਬ੍ਰਦਰ ਨੂੰ ਵੀ ਇਹ ਕਹਿਣਾ ਚਾਹਨਾ ਵੀ ਤੁਸੀਂ ਸਹੀ ਦੇ ਸਰਟੀਫਿਕੇਟ ਨਾ ਦੋ ਵੀ ਬੰਦਾ ਗਰੀਬ ਐ ਉਹ ਗਰੀਬ ਕਿਵੇਂ ਹੋ ਸਕਦਾ ਜਿਹਦੇ ਲਾਇਸੈਂਸ ਦੇ ਨਾਂ ਦੇ ਉੱਤੇ ਜਿਹਦੇ ਅਕਾਊਂਟ ਦੇ ਉੱਤੇ ਕਰੋੜਾਂ ਰੁਪਈਆ ਦੀ ਠਗੀ ਬੱਜੀ ਹੋਵੇ ਤੇ ਜਿੰਨਾ ਤੁਸੀਂ ਕਹਿ ਰਹੇ ਹੋ ਕਿ ਤੰਦਿਆਂ ਨੇ ਥੱਗੀਆਂ ਲਾਈਆਂ ਨੇ ਉਹਨਾਂ ਵਿੱਚੋਂ ਜਿਹਦੇ ਪਕੜਨੇ ਉਹ ਅਜੇ ਵੀ ਲਿੱਕੇ ਜਾਂਦੇ ਆ ਉਹਨਾਂ ਰਾਜਾ ਸਰਕਾਰ ਕਰ ਰਹੇ ਨੇ ਹਾਂ ਦੇਖੋ ਉਹਨਾਂ ਦੀਆਂ ਗੱਡੀਆਂ ਅੱਜ ਵੀ ਜਿਸ ਦਿਨ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਅਸੀਂ ਡੀਐਸਪੀ ਤੇ ਡੀ ਦੀ ਡਿਊਟੀ ਲਈ ਆ ਡੀਐਸਪੀ ਡੀ ਸਾਹਿਬ ਤੋਂ ਸਾਨੂੰ ਮਿਲਿਆ ਨਹੀਂ ਉਹਦੇ ਰੀਡਰ ਮਿਲੇ ਸੀ ਅਸੀਂ ਉਹਨਾਂ ਦੇ ਨੰਬਰ ਔਨ ਕਰਕੇ ਦੱਸੇ ਵੀ ਆ ਦੇਖੋ ਬੰਦੇ ਆਨਲਾਈਨ ਨੇ ਮੇਨੋ ਜਸਪੀਤ ਮੈਡਮ ਸੀ ਮੇਨੋ ਮਹਾਲੀ ਤੋਂ ਉਹ ਗੁੱਡੀ ਜੀਵਨ ਮਹਾਲੀ ਸੀ ਅਸੀਂ ਸਾਰੇ ਮਿਲਿਆ ਔਰ ਆਨਲਾਈਨ ਅਸੀਂ ਦੱਸਿਆ ਵੀ ਆ ਦੇਖੋ ਜੀ ਮੈਸੇਜ ਉਹਨਾਂ ਤੇ ਚੱਲ ਰਹੇ ਨੇ ਆ ਹੁਣੇ ਹੀ ਮੈਸੇਜ ਸਾਨੂੰ ਆ ਰਹੇ ਨੇ ਪਰ ਫੇਰ ਵੀ ਉਹ ਟ੍ਰੇਸ ਨਹੀਂ ਹੋ ਰਿਹਾ ਜਦ ਕੇ ਅੱਜ ਇੰਨੀ ਟੈਕਨੋਲੋਜੀ ਆ ਠੀਕ ਹੈ ਨਾ ਕੋਈ ਬੰਦਾ ਕਿੱਥੋਂ ਭੜਿਆ ਕਿਉਂਕਿ ਮੈਨੂੰ ਤਾਂ ਇਸ ਪ੍ਰਸ਼ਾਸਨ ਦੀ ਪਲੱਸ ਸਰਕਾਰ ਦੀ ਇਹ ਲੱਗਦਾ ਵੀ ਮਿਲੀ ਭੁਗਤ ਹੈ ਇਹਨਾਂ ਨੂੰ ਖੜਨਾ ਨਹੀਂ ਚਾਹੁੰਦੇ ਇਹ ਡਿਲੇ ਕਰਨਾ ਚਾਹੁੰਦੇ ਆ ਕਿ ਲੋਕਾਂ ਨੂੰ ਥਕਾ ਦਿਓ ਇਹ ਲੋਕ ਵਿਕਟਮ ਆ ਇਹ ਸਾਲ 6 ਮਹੀਨੇ ਘੁੰਮਣਗੇ ਘੁੰਮ ਕੇ ਥੱਕ ਜਾਣਗੇ ਤੇ ਇਹ ਚੀਜ਼ ਹੈ ਉਹ ਕਰ ਰਹੇ ਸੀ ਉਦੋਂ ਮੀਡੀਆ ਦੇ ਵਿੱਚ ਵੀ ਇਹ ਚੀਜ਼ ਠੀਕ ਹੈ ਇਹਨਾਂ ਨੂੰ ਕਿਉਂ ਨਹੀਂ ਆਉਂਦਾ ਜਿੰਨੀ ਵਾਰ ਮਤਲਬ ਬੋਲੋ ਅਸੀਂ ਸਾਰੇ